ਆਉਣਾ।
ਟਾਟੋ ਕਿਹਨੂੰ ਕਹਿੰਦੇ ਨੇ ਮਾਤਾ? ਤੁਹਾਡੀ ਸਿਸਟਰ ਨੂੰ ਕਹਿੰਦੇ ਨੇ। ਕਿੱਥੋਂ ਆਏ ਆ ਮਾਤਾ?
ਅਸੀਂ ਬੈਰਕਾ ਤੋਂ, ਫਗਵਾੜੇ।
ਐ ਮਾਤਾ?
ਬੈਰਕਾ ਤੋਂ।
ਇਹ ਕਿੱਥੋਂ?
ਫਗਵਾੜੇ ਦੇ ਨਾਲ।
ਫਗਵਾੜੇ ਦੇ ਨਾਲ। ਚੱਲੀ ਬੱਕਰਾ ਫਗਵਾੜੇ।
ਉਹ ਕਬਰ ਮੇਰੀ ਦੀ ਮਿੱਟੀ ਲੈ ਕੇ ਜਾਮਣ ਦਾ ਰੁੱਖ ਲਾਉਣਾ।
ਕਬਰ ਮੇਰੀ ਦੀ ਮਿੱਟੀ ਲੈ ਕੇ ਜਾਮਣ ਦਾ ਰੁੱਖ ਲਾਉਣਾ।
ਉਹ ਦੇ ਸੰਗਤੋ ਸਾਧ ਮੇਰੇ ਨੂੰ ਹਾੜ ਮਹੀਨੇ ਆਉਣਾ।
ਓਏ, ਬਾਹਰਲੇ ਦੇਸ਼ ਕਿਹਨੇ ਜਾਣਾ ਮਾਤਾ? ਜੇ ਸੰਤਾਂ ਦੀ ਹੋ ਜੇ ਕਿਰਪਾ, ਸਟੰਪ ਲੱਗ ਜੇ, ਬਾਹਰੇ ਵਗ ਜੇ ਮਾਤਾ। ਦੋ ਗੇਲਾ ਬਣਦਾ ਬਣਦਾ ਰੁਕ ਗਿਆ। ਜੇ ਕਿਰਪਾ ਹੀ ਹੋ ਜੇ, ਬਣਦਾ ਬਣ ਜੇ। 1, 2, 3 ਤੁਹਾਡੇ ਸੂਟ ਕਿਹਦੇ ਕੱਟੇ ਜਾਂਦੇ ਤੇ?
ਸਾਰਿਆਂ ਬਾਬਾ ਜੀ ਦੇ ਕਹੋ ਉਤਾਰ ਕੇ ਕੱਪੜੇ ਸੁੱਕਣੇ ਪਾ ਦੇ ਆ।
ਕੜਕ ਕੜਕ ਕੱਟੇ ਜਾਂਦੇ ਨੇ। ਲੈ ਮਾਤਾ ਬੰਦ ਕਰੀਏ, ਚੱਲੀ ਬਾਬਾ ਓਏ।
ਉਹ ਕਹਿ ਦੇ ਸੰਗਤੋ ਸਾਧ ਮੇਰੇ ਨੂੰ ਹਾੜ ਮਹੀਨੇ ਆਉਣਾ।
ਕਹਿ ਦੇ ਸੰਗਤੋ ਵੀਰ ਮੇਰੇ ਨੂੰ ਹਾੜ ਮਹੀਨੇ ਆਉਣਾ।
ਉਹ ਦੋ ਪਲ ਜਾਮਣ ਦੀ ਛਾਂ ਬਹਿ ਕੇ,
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 ਮਾਰਾਂਗੇ ਠੰਡੜੀ ਸਾਹ।
ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂਗੇ।
ਇੱਕ ਵਾਰੀ ਤੇ ਦੱਸ ਜਾ ਤੈਨੂੰ।
ਓਏ, ਕੈਂਚੀ ਵਾਂਗੂ ਕੱਟੇ ਜਾਂਦੇ ਨੇ ਮਾਤਾ। 1, 2, 3 ਪਰਦੇ ਵਾਲੇ ਕੱਪੜੇ ਵੀ ਚੱਕ ਕੇ ਕਿਤੇ ਦੀ ਕਿਤੇ ਵਗ ਜਾਂਦੇ ਨੇ ਮਾਤਾ।
ਕੱਪੜੇ ਚੱਕ ਹੋ ਜਾਂਦੇ।
ਜੇ ਕਿਰਪਾ ਹੀ ਹੋ ਜੇ ਮਾਤਾ, ਬੰਦੇ ਹੋ ਜੇ। 1, 2, 3 ਪੇਟੀ ਦੇ ਉੱਪਰ ਦੋ ਸੂਟ ਤੇ ਮਾਤਾ, ਇੱਕ ਪਿੰਕ ਜਿਹਾ, ਇੱਕ ਸੁਰਮੇ ਰੰਗਾ ਜਿਹਾ, ਉਹਨਾਂ ਦੀਆਂ ਸਲਵਾਰਾਂ ਕਿਤੇ ਗਾਇਬ ਹੋ ਗਈਆਂ।
ਕਈਆਂ ਦੀ ਸਲਵਾਰ।
ਚੱਲ ਬਾਬਾ ਓਏ।
ਉਹ ਕਾਲੀ ਦੇ ਨਾਲ ਰਲੀ ਮਸਾਣੀ, ਜੋੜੀ ਕਣਕਾਂ ਜਾਣੀ।
ਕਾਲੀ ਦੇ ਨਾਲ ਰਲੀ ਮਸਾਣੀ, ਜੋੜੀ ਕਣਕਾਂ ਜਾਣੀ।
ਬੱਲੇ ਵਾਲਾ ਸਾਧ ਮੇਰਾ ਤਾਂ ਖਾਣੇ ਦੁੱਧੋ ਪਾਣੀ।
ਬੱਲੇ ਵਾਲਾ ਸਾਧ ਮੇਰਾ ਤਾਂ ਖਾਣੇ ਦੁੱਧੋ ਪਾਣੀ।
ਉਹ ਮੈਂ ਪਾਪੀ ਤੂੰ ਬਖਸ਼ਣਹਾਰਾ।
ਮੈਂ ਪਾਪੀ ਤੂੰ ਬਖਸ਼ਣਹਾਰਾ।
ਮੈਂ ਪਾਪੀ ਤੂੰ ਬਖਸ਼ਣਹਾਰਾ।
ਮੈਂ ਪਾਪੀ ਤੂੰ ਬਖਸ਼ਣਹਾਰਾ।
ਉਹ ਬਖਸ਼ਿਆ ਵਗਨਾ।
ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂ
ਇੱਕ ਵਾਰੀ ਤੇ ਦੱਸ ਜਾ,
ਤੈਨੂੰ ਯਾਦ ਕਰਾਂ।
ਤੁਹਾਡਾ 10,000 ਤਾਂ ਨਹੀਂ ਉੱਡ ਗਿਆ ਮਾਤਾ? ਹੈ ਮਾਤਾ, ਉੱਡ ਗਿਆ। ਦੋ ਗੱਥੀਆਂ ਨਵੇਂ ਨੋਟਾਂ ਦੀਆਂ ਤੁਹਾਡੇ ਘਰੇ ਰੱਖੀਆਂ ਹੋਈਆਂ ਨੇ।
ਵਿਆਹ 'ਚ ਨਾ ਚੱਕ ਹੋ ਗਏ ਸੀ।
ਹੈ ਮਾਤਾ, ਦੋ ਨਵੇਂ ਨੋਟਾਂ ਦੀਆਂ ਗੱਥੀਆਂ ਕਿੱਥੇ ਨੇ ਮਾਤਾ? ਹੈ ਮਾਤਾ, 100-100 ਦੇ ਨੋਟਾਂ ਦੀਆਂ ਗੱਥੀਆਂ ਕਿੱਥੇ ਦੀਆਂ ਮਾਤਾ?
1 2 3 4 45,000 ਤੁਹਾਡੀ ਭੈਣ ਦੇ ਵਿਆਹ 'ਚ ਲਿਆ ਕੇ ਰੱਖਿਆ ਦੀ, ਉੱਡ ਗਏ ਤੇ ਨਵੀਆਂ ਗੱਥੀਆਂ ਉੱਡ ਗਈ ਦੀਆਂ।
ਜੈ ਹੋ।
ਇੱਕ 50 50 ਦੇ ਦੀਆਂ, ਦੋ 100 100 ਦੇ ਦੀਆਂ ਉੱਡ ਗਈ ਦੀਆਂ। 17,000 ਰੁਪਏ ਇੱਕ ਉਰਲੀ ਜੇਬ 'ਚ ਪਾਇਆ ਹੋਇਆ ਸੀ, ਉੱਥੋਂ ਵੀ ਉੱਡ ਗਿਆ ਸੀ।
ਕਿਉਂ ਮਾਰਦਾ?
ਚੱਲ ਬਾਬਾ ਓਏ।
ਓ ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਪਾਪੀ ਤੂੰ ਬਖਸ਼ਣ ਹਾਰਾ,
ਮੈਂ ਪਾਪੀ ਤੂੰ ਬਖਸ਼ਣ ਹਾਰਾ,
ਉਹ ਮੈਂ ਪਾਪੀ ਤੂੰ ਬਖਸ਼ਣ ਹਾਰਾ,
ਓ ਬਖਸ਼ਿਆ ਵਗਨਾ।
ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂਗੇ ਨਾ।
ਇੱਕ ਵਾਰੀ ਤੇ ਦੱਸ ਜਾ।
ਸਤਨਾਜੇ ਦੀ ਰੋਟੀ ਬਣਾ ਲੈ ਵੱਡੀ ਸਾਰੀ। ਸਤਨਾਜੇ ਦੀ ਰੋਟੀ ਬਣਾ ਕੇ ਤੁਹਾਡੇ ਦੋ ਵਾਰ ਨੇ ਗੋਣੇ ਹੋਏ ਮਾਤਾ, ਉਹਨਾਂ ਦੇ ਉੱਪਰ ਦੀ ਦੋਆਂ ਦੇ ਚਹਾ ਲਿਓ, ਰੜੇ ਮੈਦਾਨ ਜੇ ਚ ਧਰ ਦਿਓ ਸਾਈਡ ਜੀ ਤੇ, ਲੈ ਕੇ ਉਰੇ ਬਹਿ ਜਾ, ਆਪਦਾ ਲੂਫਾ ਫੜ, ਠੀਕ ਹੋ ਜਾਊਗਾ। ਤੁਹਾਡੇ ਕੰਚ ਦੇ ਗਲਾਸ ਵਿੱਚ ਬੁੜਾ ਦਾਰੂ ਪੀ ਕੇ ਟੇਬਲ ਤੇ ਧਰ ਕੇ ਕੌਣ ਪੀਂਦਾ ਹੁੰਦਾ ਸੀ? ਤੁਹਾਡੇ ਡੈਡੀ ਤੇ। ਚੱਲ ਬਾਬਾ ਓਏ।
ਓ ਪੀਰ ਮੇਰੇ ਨੂੰ ਮਿਲਣ ਵਾਸਤੇ ਮਰ ਮਰ ਜਾਣਾ ਪੈਂਦਾ।
ਉਹ ਪੀਰ ਮੇਰੇ ਨੂੰ ਮਿਲਣ ਵਾਸਤੇ ਮਰ ਮਰ ਜਾਣਾ ਪੈਂਦਾ।
ਉਹ ਤਿੱਖੀਆਂ ਤਿੱਖੀਆਂ ਛੁਰੀਆਂ ਦੇ ਨਾਲ ਜਮ ਲਹਾਉਣਾ ਪੈਂਦਾ।
ਜਾਂ ਕਿਰਪਾ ਹੀ ਹੋ ਜੂ ਕੰਨਿਆ, ਜਾਂ ਕਿਰਪਾ ਹੋ ਜੂ। ਇੱਕ ਐਨਕ ਦਾ ਸ਼ੀਸ਼ਾ ਟੁੱਟ ਕੇ ਪਰਾਂ ਡਿੱਗੀ, ਇੱਕ ਪਈ ਮਸ਼ੀਨ ਲਵੇ ਡਿੱਗੀ ਤੇ ਟੁੱਟ ਗਏ। ਟੇਕ ਮੱਥਾ ਮਾਤਾ।
ਜੈ ਹੋ।
ਚੱਲ ਬਾਬਾ ਓਏ।
ਹੋ ਪੀਰ ਮੇਰੇ ਨੂੰ ਮਿਲਣ ਵਾਸਤੇ ਮਰ ਮਰ ਜਾਣਾ ਪੈਂਦਾ।
ਉਹ ਪੀਰ ਮੇਰੇ ਨੂੰ ਮਿਲਣ ਵਾਸਤੇ ਮਰ ਮਰ ਜਾਣਾ ਪੈਂਦਾ।
ਉਹ ਛੱਡ ਕੇ ਦੁਨੀਆ ਦਾਰੀ ਕੱਲਾ ਪੀਰ ਮਨਾਉਣਾ ਪੈਂਦਾ।
ਓਏ ਛੱਡ ਕੇ ਦੁਨੀਆ ਸਾਰੀ ਕੱਲਾ ਪੀਰ ਮਨਾਉਣਾ ਪੈਂਦਾ।
ਉਹ ਦਰ ਤੇਰੇ ਤੇ ਚੱਲ ਕੇ ਆਵਾਂ,
ਦਰ ਤੇਰੇ ਤੇ ਚੱਲ ਆਵਾਂ,
ਉਹ ਦਰ ਤੇਰੇ ਤੇ ਚੱਲ ਕੇ ਆਵਾਂ,
ਦਰ ਤੇਰੇ ਤੇ ਚੱਲ ਕੇ ਆਵਾਂ।
ਬਖਸ਼ੀ ਬੱਕਰਾ ਦਾ।
ਇੱਕ ਵਾਰੀ ਤੇ ਦੱਸ ਜਾ, ਤੈਨੂੰ ਯਾਦ ਕਰਾਂਗੇ ਨਾ।
ਇੱਕ ਵਾਰੀ ਤੇ
ਦੱਸ ਜਾ, ਤੈਨੂੰ ਯਾਦ ਕਰਾਂਗੇ ਨਾ।
ਉਹ ਦਰ ਤੇਰੇ ਤੇ
ਹੱਕ ਲੈ ਲਾ।